ਪਾਠ 2, ਰਿਸ਼ੂ ਉਦਾਸ ਹੈ। ਰਿਸ਼ੂ ਬਹੁਤ ਉਦਾਸ ਹੈ। ਉਹ ਆਪਣੇ ਕਮਰੇ ਦੀ ਖਿੜਕੀ ਚੋਂ ਬਾਹਰ ਦੇਖ ਰਹੀ ਹੈ। ਉਸ ਕੋਲ ਇੱਕ ਟੈਬਲੇਟ ਸੀ। ਅੱਜ ਉਹ ਟੈਬ ਟੁੱਟ ਗਿਆ ਹੈ। ਰਿਸ਼ੂ ਆਪਣੇ ਟੈਬ ਟੁੱਟਣ ਉੱਪਰ ਬਹੁਤ ਉਦਾਸ ਹੈ। ਰਿਸ਼ੂ ਨੂੰ ਇਹ ਟੈਬ ਉਸ ਦੇ ਜਨਮ ਦਿਨ ਉੱਪਰ ਮਿਲਿਆ ਸੀ। ਇਸ ਤੋਂ ਪਹਿਲਾਂ ਉਹ ਹਮੇਸ਼ਾ ਪਾਪਾ ਦੇ ਮੋਬਾਈਲ ਨਾਲ ਖੇਡਿਆ ਕਰਦੀ ਸੀ। ਜਦੋਂ ਵੀ ਪਾਪਾ ਘਰ ਆਉਂਦੇ, ਉਹ ਉਹਨਾਂ ਤੋਂ ਮੋਬਾਈਲ ਲੈ ਕੇ ਉਸ ਉੱਪਰ ਕੁਝ ਨਾ ਕੁਝ ਕਰਦੀ ਰਹਿੰਦੀ। ਕਦੇ ਉਹ ਕੋਈ ਗੇਮ ਖੇਡਦੀ ਅਤੇ ਕਦੇ ਉਹ ਕੋਈ ਕਾਰਟੂਨ ਫਿਲਮ ਦੇਖਦੀ। ਫਿਰ ਉਸ ਨੂੰ ਉਸ ਦੇ ਜਨਮ ਦਿਨ ਉੱਪਰ ਇੱਕ ਟੈਬ ਮਿਲਿਆ। ਇਹ ਉਸ ਦਾ ਆਪਣਾ ਟੈਬ ਸੀ। ਉਹ ਬਹੁਤ ਖੁਸ਼ ਹੋਈ। ਹੁਣ ਉਸ ਦੇ ਕੋਲ ਉਸ ਦਾ ਆਪਣਾ ਟੈਬ ਸੀ। ਇਸ ਟੈਬ ਉੱਪਰ ਉਹ ਜੋ ਵੀ ਚਾਹੇ ਕਰ ਸਕਦੀ ਸੀ। ਉਹ ਕਦੇ ਗੇਮ ਖੇਡ ਲੈਂਦੀ, ਕਦੇ ਕੋਈ ਫਿਲਮ ਦੇਖਦੀ ਤੇ ਕਦੇ ਗਾਣੇ ਸੁਣਦੀ। ਇੱਥੋਂ ਤੱਕ ਕਿ ਉਸਨੇ ਟੈਬ ਉੱਪਰ ਕੈਲਕੂਲੇਟਰ ਚਲਾਉਣਾ ਵੀ ਸਿੱਖ ਲਿਆ ਸੀ। ਇੱਕ ਵਾਰ ਤਾਂ ਉਸਨੇ ਆਪਣੇ ਸਕੂਲ ਦੀ ਕਿਤਾਬ ਹੀ ਟੈਬ ਉੱਪਰ ਖੋਲ੍ਹਣਾ ਸਿੱਖ ਲਿਆ ਸੀ। ਇੱਕ ਦਿਨ ਉਸ ਦਾ ਛੋਟਾ ਭਰਾ ਮਿੰਟੀ, ਜਿਹੜਾ ਹੁਣ ਕੁਝ ਵੱਡਾ ਹੋ ਗਿਆ ਸੀ, ਉਸ ਦੇ ਕਮਰੇ ਵਿੱਚ ਆਇਆ ਤਾਂ ਉਸਨੇ ਰਿਸ਼ੂ ਦਾ ਟੈਬ ਚੁੱਕ ਲਿਆ। ਜਦੋਂ ਰਿਸ਼ੂ ਨੂੰ ਇਸ ਦਾ ਪਤਾ ਲੱਗਿਆ ਤਾਂ ਉਸ ਨੂੰ ਬਹੁਤ ਗੁੱਸਾ ਚੜ੍ਹਿਆ। ਉਸਨੇ ਬੜੇ ਹੀ ਪਿਆਰ ਨਾਲ ਮਿੰਟੀ ਤੋਂ ਆਪਣਾ ਟੈਬ ਵਾਪਸ ਲੈ ਲਿਆ। ਫਿਰ ਹੌਲੀ-ਹੌਲੀ ਮਿੰਟੀ ਨੂੰ ਵੀ ਇਸ ਦਾ ਸ਼ੌਕ ਪੈਦਾ ਹੋ ਗਿਆ। ਉਹ ਵੀ ਟੈਬ ਨਾਲ ਖੇਡਣ ਦੀ ਕੋਸ਼ਿਸ਼ ਕਰਨ ਲੱਗਿਆ। ਪਹਿਲਾਂ-ਪਹਿਲਾਂ ਰਿਸ਼ੂ ਨੇ ਉਸ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਬਾਅਦ ਵਿੱਚ ਇੱਕ ਦਿਨ ਉਹਨਾਂ ਦੀ ਲੜਾਈ ਹੋ ਗਈ। ਇਸ ਝਗੜੇ ਦਾ ਕਾਰਨ ਉਹ ਟੈਬ ਹੀ ਸੀ। ਰਿਸ਼ੂ ਨੇ ਮਿੰਟੀ ਤੋਂ ਟੈਬ ਖੋਹ ਲਿਆ। ਮਿੰਟੀ ਰੋਣ ਲੱਗ ਪਿਆ। ਮਿੰਟੀ ਨੇ ਰਿਸ਼ੂ ਦੀ ਗੁੱਡੀ ਤੋੜ ਦਿੱਤੀ। ਰਿਸ਼ੂ ਨੇ ਮਿੰਟੂ ਦੀ ਸ਼ਿਕਾਇਤ ਲਗਾਈ। ਮਿੰਟੀ ਨੇ ਰਿਸ਼ੂ ਦਾ ਟੈਬ ਚੁੱਕ ਕੇ ਬਾਹਰ ਸੁੱਟ ਦਿੱਤਾ। ਉਚਾਈ ਤੋਂ ਡਿੱਗਣ ਨਾਲ ਟੈਬ ਟੁੱਟ ਗਿਆ। ਹੁਣ ਰਿਸ਼ੂ ਉਦਾਸ ਹੈ। ਉਸ ਦਾ ਟੈਬ ਟੁੱਟ ਗਿਆ ਹੈ। ਉਹ ਕੀ ਕਰ ਸਕਦੀ ਹੈ? ਰੋਂਦੀ ਰੋਂਦੀ ਉਹ ਚੁੱਪ ਕਰ ਗਈ ਹੈ। ਮਿੰਟੀ ਦੁੱਧ ਪੀ ਕੇ ਸੌਂ ਗਿਆ ਹੈ। ਰਿਸ਼ੂ ਨੂੰ ਸ਼ਿਕਾਇਤ ਹੈ ਕਿ ਮੰਮੀ ਨੇ ਮਿੰਟੀ ਨੂੰ ਉਸ ਦੀ ਗਲਤੀ ਉੱਪਰ ਕੁਝ ਨਹੀਂ ਕਿਹਾ।